ਪ੍ਰੀਤੀ ਕਹੀ ਜਾਂਦੀ ਸੀਗੀ, ਕਹਿੰਦੀ ਪਤਾ ਕੀ ਹੈ, ਸੁਬਾਹ ਬਿਕਰਮ ਨਾ ਲੇਟ ਉੱਠਦੇ ਆ ਨਾ, ਇਸ ਕਰਕੇ ਫਿਰ ਮੈਨੂੰ ਵੀ ਉਹਨਾਂ ਦੇ ਨਾਲ ਲੇਟ ਹੀ ਉੱਠਣਾ ਪੈਂਦਾ। ਇਹ ਭੈਣ ਚੋ ਮੈਂ ਲੌਜਿਕ ਪਹਿਲੀ ਵਾਰੀ ਸੁਣਿਆ ਵੀ ਬਿਕਰਮ ਜੇ ਲੇਟ ਉੱਠਦਾ ਤਾਂ ਮੈਨੂੰ ਉਹਦੇ ਨਾਲ ਉੱਠਣਾ ਪੈਂਦਾ। ਮੈਂ ਤਾਂ ਐਂ ਸੁਣਦਾ ਹੁੰਦਾ ਸੀ ਵੀ ਚੱਲ ਮੇਰਾ ਹਸਬੈਂਡ ਛੇਤੀ ਸੌਂ ਜਾਂਦਾ ਤਾਂ ਮੈਨੂੰ ਉਹਦੇ ਨਾਲ ਛੇਤੀ ਸੌਣਾ ਪੈਂਦਾ। ਤੂੰ ਕਹੀ ਜਾਂਦੀ ਭੈਣ ਚੋਦ ਉਹ ਲੇਟ ਉੱਠਦਾ ਤਾਂ ਕਰਕੇ ਮੈਨੂੰ ਲੇਟ ਉੱਠਣਾ ਪੈਂਦਾ।
ਅਸੀਂ ਹੁਣ ਆਪਾਂ ਕਿਹੜਾ ਜਾਣਦੇ ਆ ਭਰਾਵਾ ਉਹਨਾਂ ਨੂੰ।
ਬਾਈ, ਗੁੱਸਾ ਨਾ ਮੰਨੀ, ਹੈ ਵਿਹੜੇ ਵਾਲੇ ਆ।
ਵਿਹੜੇ ਵਾਲੇ ਆ ਭੈਣ ਚੋ ਝੜਮ।
ਹੈਲੋ ਦੋਸਤੋ, ਕੀ ਹਾਲ ਚਾਲ? Welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ, ਜਿਹਦਾ ਨਾਮ ਹੈ ਪਬਲਿਕ ਪੋਸਟ।
नहीं बेटा, ये ठीक नहीं है।
ਸਬਸਕ੍ਰਾਈਬ ਜਿਹਨੇ ਕੀਤਾ ਉਹਨਾਂ ਦਾ ਧੰਨਵਾਦ, ਜਿਹਨੇ ਨਹੀਂ ਕੀਤਾ ਉਹ ਕੰਮ ਜ਼ਿਆਦਾ ਖਿੱਚ ਕੇ ਰੱਖੋ।
ਮੰਮੀ ਨੂੰ ਉੱਚੀਆਂ ਗੱਲਾਂ ਕਰਨ ਲੱਗ ਪਈ ਫਰੀਦ ਤੇ ਮਾਂ ਨੂੰ ਗਾਲ ਕੱਢੀ ਜਾਂਦਾ ਇਹ ਭੈਣ ਚੋਦ ਮੰਮੀ।
नहीं बेटा, ये ठीक नहीं है।
ਹਲੋ, ਰਾਤ ਨੂੰ ਬੈਠੇ ਤਾਂ 1-1 2-2 ਵਜੇ ਤੱਕ ਤੁਸੀਂ ਟਿਕਟੋਕ ਤੇ ਹੁੰਦੇ ਹੋ ਤੜਕੇ। ਹੁਣ ਸਾਰੀਆਂ ਜਨਾਨੀਆਂ ਦਿਖਾਈ ਜਾਂਦੀਆਂ ਮੁੜ ਕੇ, ਸਾਨੂੰ ਵਿਊ ਦੇ ਦਿਓ, ਸਾਨੂੰ ਵਿਊ ਦੇ ਦਿਓ, ਸਾਡੀ ਵੀਡੀਓ ਸ਼ੇਅਰ ਕਰ ਦਿਓ ਛੇਤੀ, ਸਾਡੇ ਘਰ ਪਾਉਣਾ, ਹਾਏ ਸਾਡਾ ਘਰ ਚੁਕਾਤਾ ਓਏ, ਸਾਡਾ ਜੁੱਲੀ ਬਿਸਤਰਾ ਚੁਕਾਤਾ, ਹੈਂ, ਸਾਡਾ ਬਿਸਤਰਾ ਗੋਲ ਕਰਾਤਾ ਉਹਨਾਂ ਨੇ। ਪਿੱਟੀ ਜਾਂਦੇ ਰਹਿੰਦੇ ਹੋ।
ਬਿਨਾਂ ਮਤਲਬ ਤੋਂ ਗਾਲਾਂ ਕੱਢੀ ਜਾਂਦੀ ਹੈ।
ਬਿਨਾਂ ਮਤਲਬ ਤੋਂ ਤੁਸੀਂ ਲੱਗੇ ਰਹਿੰਦੇ ਹੋ, ਦੱਸ ਹੈਂ, ਕੁੜੀਆਂ ਨੂੰ ਬੋਲੀ ਜਾਂਦੇ ਹੋ। ਕੁੱਤੇ ਵਰਗੇ ਵਿਹਲੇ ਹੁੰਦੇ, ਸਾਨੂੰ ਕਰੀ ਜਾਇਆ ਕਰ ਰਿਪਲਾਈ, ਕੋਈ ਨਹੀਂ, ਅਸੀਂ ਦਿਆ ਕਰਾਂਗੇ ਰਿਪਲਾਈ ਤੈਨੂੰ ਠੋਕ ਕੇ। ਨਾਲੇ ਕਾਰਵਾਈ ਕਿਹੜੀ ਕਹਿੰਦਾ ਤੂੰ, ਉਹ ਕਰਾ ਦੂੰ ਮੈਂ, ਉਹ ਸਾਡੇ ਤੇ ਕਰਵਾਈ ਤੂੰ। ਹੈਲੋ ਦੋਸਤੋ, ਕੀ ਹਾਲ ਚਾਲ? Welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ, ਜਿਹਦਾ ਨਾਮ ਹੈ ਪਬਲਿਕ ਪੋਸਟ।
नहीं बेटा, ये ठीक नहीं है।
ਸਬਸਕ੍ਰਾਈਬ ਜਿਹਨੇ ਕੀਤਾ ਉਹਨਾਂ ਦਾ ਧੰਨਵਾਦ, ਜਿਹਨੇ ਨਹੀਂ ਕੀਤਾ ਉਹ ਕੰਮ ਜ਼ਿਆਦਾ ਖਿੱਚ ਕੇ ਰੱਖੋ।
ਮੰਮੀ ਨੂੰ ਉੱਚੀਆਂ ਗੱਲਾਂ ਕਰਨ ਲੱਗ ਪਈ ਫਰੀਦ ਤੇ ਮਾਂ ਨੂੰ ਗਾਲ ਕੱਢੀ ਜਾਂਦਾ ਇਹ ਭੈਣ ਚੋਦ ਮੰਮੀ
ਸਹੀ ਨਹੀਂ, ਬਹੁਤ ਜ਼ਿਆਦਾ ਸਹੀ।
ਪਹਿਲਾਂ ਦੇ ਵਿਊ ਸੀਗੇ, ਸਾਈਡ ਤੇ ਮੈਂ ਫੋਟੋਆਂ ਲਾਉਣ ਲੱਗਾ ਤੇ ਆ ਵਿਆਹ ਹੋਇਆ ਤੇ ਅਗਲੇ ਦਿਨ ਦੇ ਵਿਊ ਦੇਖ ਲਓ ਤੁਸੀਂ, ਚੈਨਲ ਅੱਪ ਗਿਆ ਨਾ।
ਤੇਰੇ ਕਹਿੰਦਾ ਜੇ ਤੇਰੇ ਕੰਪਲੇਂਟ ਨਾ ਆਈ, ਤੇਰੇ ਮੈਂ ਥੋੜੇ ਦਿਨਾਂ ਚ ਨਾ ਮਿਲਿਆ, ਤੇਰੀ ਬੁੜੀ ਨੂੰ, ਤੇਰੇ ਬੁੜੇ ਨੂੰ, ਤੇਰੀ ਪੂਰੀ ਫੈਮਿਲੀ ਨੂੰ ਮੈਂ ਨਾ ਮਿਲਿਆ ਨਾ, ਥਾਣੇ ਸਾਰਿਆਂ ਨੂੰ ਨਾ ਘੜੀਸਿਆ, ਤੂੰ ਫੇਰ ਕਹੀਂ ਮੈਨੂੰ।
ਹੁਣ ਕਿੱਦਾਂ ਆ, ਤੈਨੂੰ ਕੀ ਮਤਲਬ, ਤੂੰ ਆਪਣੀ ਭੈਣ ਦਾ ਰਿਸ਼ਤਾ ਕਰਾਉਣਾ ਉਹਨਾਂ ਜਾਂ ਤੂੰ ਆਪਣੀ ਕੁੜੀ ਦੇਣੀ ਉਹਨੂੰ?
ਤਾਂ ਦਿਖਾ ਜੇ ਤੂੰ ਚ ਤੂੰ ਹੈਗੀ ਆ, ਜੇ ਤੂੰ ਕਿਸੇ ਨੂੰ ਰੋਸਟ ਕਰਨਾ, ਤੂੰ ਕਿਸੇ ਨੂੰ ਮਾੜਾ ਚੰਗਾ ਬੋਲਣਾ, ਜਿੱਦਾਂ ਸ਼ਕਲਾਂ ਦਿਖਣ ਡੀਆਂ ਤੈਨੂੰ ਹਨਾ, ਤੂੰ ਆਪਦੀ ਸ਼ਕਲ ਨੂੰ ਦਿਖਾਉਣ ਦੀ ਤੂੰ ਦਿਖਾ ਨਾ।
ਸਾਨੂੰ, ਹਾਂ। ਹੁਣ ਤੂੰ ਸਾਨੂੰ ਕਹਿਣ ਲੱਗੀ ਆ, ਕਹਿੰਦੀ ਤੁਹਾਡੀ, ਕਹਿੰਦੀ ਤੁਸੀਂ ਜਨਾਨੀਆਂ ਨੂੰ ਬੋਲਣ ਜੋਗੇ ਆ। ਅੱਗੇ ਕੀ ਬੋਲੀ ਸੀ ਇਹ?
ਬੋਲਣ ਜੋਗੇ ਆ।
ਤੂੰ ਤਾਂ ਆਪ ਕੀ ਕਰਦੀ ਮੂੰਹ ਲੁਕੋ ਕੇ ਹੈ, ਬੂਥਾ ਤੇਰਾ ਕਾਲਾ ਜਿਹਾ, ਤੂੰ ਦਿਖਾਉਂਦੀ ਨਹੀਂ ਹੋਣੀ ਆਪਣਾ ਕਿਸੇ ਨੂੰ।
ਹਾਂ।
ਉੱਤੋਂ ਤੇਰੀ ਆਵਾਜ਼ ਪਤਾ ਕਿੱਦਾਂ ਦੀ ਆ?
ਤੇ ਨਾਲੇ ਮਾੜੇ ਕਮੈਂਟ ਦੇਖ ਲਈ ਆਪਣੀ ਵੀਡੀਓ ਥੱਲੇ, ਤੇਰੀ ਆਵਾਜ਼ ਜਿਹੜੀ ਤੈਨੂੰ ਬਹੁਤ ਲੱਗਦੀ, ਸੁਰੀਲੀ ਆਵਾਜ਼ ਲੱਗਦੀ ਮਾੜੇ ਕਮੈਂਟ ਥੱਲੇ, ਆਪਣੀ ਵੀਡੀਓ ਥੱਲੇ ਵੀ ਦੇਖੀ ਕਮੈਂਟ ਮਾੜੇ।
ਤੇਰੀ ਲੋਕਾਂ ਨੇ ਹਾਂ, ਤੈਨੂੰ ਲੋਕਾਂ ਨੇ ਬਹੁਤ ਜ਼ਿਆਦਾ ਉਹ ਫੁੱਲ ਪਾਏ ਆ, ਫੁੱਲ ਬਹੁਤ ਪਾਏ ਆ ਤੈਨੂੰ।
ਕਿੰਨਾ ਪ੍ਰਸ਼ਾਦ ਦਿੱਤਾ ਤੈਨੂੰ। ਹਾਂ।
ਦੂਜੀ ਗੱਲ ਇਹ ਆ, ਤੇਰੀ ਆਵਾਜ਼ ਪਤਾ ਕਿੱਦਾਂ ਦੀ ਆ? ਜਿੱਦਾਂ ਕੋਈ ਬਹਾਰੀ ਨਹੀਂ ਹੁੰਦਾ ਬਹਾਰ ਬਹਾਰ
ਉਹ ਤੋਂ ਵੀ ਭੈੜੀ ਆਵਾਜ਼ ਤੇਰੀ, ਉਹ ਤੋਂ ਵੀ ਭੈੜੀ ਗੰਦੀ ਆਵਾਜ਼ ਤੇਰੀ।
ਆਵਾਜ਼ ਆ। ਹਾਂ।
ਭੈਣ ਚੋ, ਤੂੰ ਮੈਨੂੰ ਲੱਗਦਾ ਸ਼ਕਲ ਤੋਂ ਤੂੰ 35 40 ਸਾਲ ਦੀ ਆ, ਤੂੰ ਇਹ ਤੋਂ ਵੀ ਹਨਾ, ਤਾਂ ਸ਼ਕਲ ਤੋਂ ਤੇਰੀ ਆਵਾਜ਼ ਤੋਂ ਹੀ ਜੱਜਮੈਂਟ ਲਾ ਲਈ ਆ।
ਇਹ ਤੋਂ ਵੀ ਜ਼ਿਆਦਾ ਆ।
ਥੱਲੇ ਮਾੜਾ ਕਮੈਂਟ ਦੇਖੀ।
ਤੂੰ ਕਮੈਂਟ ਦੇਖੀ ਨਾਲੇ ਦੂਜੀ ਗੱਲ
ਠੀਕ ਆ, ਤੂੰ ਕਹਿੰਦੀ ਨਾ ਨਹੀਂ ਡਿਲੀਟ ਕਰਨੇ, ਤੂੰ ਨਾ ਕਰੀ। ਤੇਰੀ ਬੁੜੀ ਬੁੜੀ ਉਹ ਘੜੀਸ ਹੋਏ ਨਾ।
ਹਾਂ।
ਤੁਸੀਂ ਕਹਿੰਦੇ ਬਾਅਦ ਗਲਤ ਬੋਲਦੇ, ਗਾਲਾਂ ਕੱਢਦੇ।
ਨਾਲੇ ਦੂਜੀ ਗੱਲ- ਨਾਲੇ ਦੂਜੀ ਗੱਲ ਇਹ ਆ, ਠੀਕ ਆ, ਦੂਜੀ ਗੱਲ ਇਹ ਆ, ਤੂੰ ਹੈਗੀ ਇੱਕ ਭਈਏ ਰਾਣੀ ਆ।
ਬਈ ਰਾਣੀ ਆ।
ਤੀਜੀ ਗੱਲ ਇਹ ਆ, ਤੈਨੂੰ ਬੋਲਣ ਦੀ ਭੋਰਾ ਅਕਲ ਨਹੀਂ ਹੈਗੀ।
ਹਾਂ।
ਠੀਕ ਆ। ਚੌਥੀ ਗੱਲ ਇਹ ਆ, ਤੂੰ ਆਪਣਾ ਮੂੰਹ ਦਿਖਾ ਕੇ ਦਿਖਾਉਂਦੀ ਨਹੀਂ ਹੋ ਤੇ ਮੂੰਹ ਲੁਕੋ ਕੇ ਜਿੱਦਾਂ ਕਹਿ ਦਈਏ ਵੀ ਮੈਂ ਕਹਿੰਦਾ ਜਿਹਦੀ ਜ਼ਮੀਰ ਜਾਗਦੀ ਹੋਵੇ ਨਾ, ਜ਼ਮੀਰ ਜਾਗਦੀ ਵਾਲੇ ਬੰਦੇ ਜਾਂ ਜਿਹਦੀ ਜ਼ਮੀਰ ਜਾਗਦੀ ਹੁੰਦੀ ਕੁੜੀਆਂ, ਉਹ ਕਦੀ ਆਹ ਕੰਮ ਨਹੀਂ ਕਰਦੀਆਂ।
ਤੂੰ ਵੀਡੀਓ ਬਣਾਉਣੀ ਆ, ਤੂੰ ਆਪਦੀ ਸ਼ਕਲ ਲੈ ਕੇ ਆ, ਤੂੰ ਫੇਰ ਮਾੜਾ ਚੰਗਾ ਬੋਲ।
ਹਾਂ ਆ ਫੇਰ ਬੋਲ।
ਜੇ ਤੂੰ ਕਿਸੇ ਨੂੰ ਮਾੜਾ ਚੰਗਾ ਬੋਲਣਾ ਨਾ, ਪਹਿਲਾਂ ਤੇਰੇ ਤੇ ਗਟਸ ਹੋਣੇ ਚਾਹੀਦੇ ਆ ਸਾਹਮਣੇ ਆਉਣ ਦੇ।
ਹਾਂ ਗੱਲ
ਤੇ ਚ ਆਪਦੇ ਹੁਣ ਤੂੰ ਪਿੱਛੇ ਬੋਲਣ ਦੀ ਆਵਾਜ਼ ਪਿੱਛੇ ਲਾਈ ਆ, ਪਿੱਛੇ ਦਰਖਤ ਲਾਉਣ ਦੀ ਆ, ਪਿੱਛੇ ਪੁੱਛ ਲਾਉਣ ਦੀ ਆ।
ਸਹੀ ਗੱਲ ਆ।
ਤੂੰ ਸਾਹਮਣੇ ਆ ਕੇ ਬੋਲ ਨਾ, ਜਿਹੜਾ ਹੁਣ ਸ਼ਕਲਾਂ ਦਿਖਣ ਡੀਆਂ ਆ।
ਹਾਂ, ਜਿੱਥੇ ਤੂੰ ਆਪਣਾ ਬੂਥਾ ਹੋਣਾ, ਉੱਥੇ ਤੂੰ ਆਪਣੇ ਭਾਪੇ ਦਰਖਤ ਦਿਖਾਏ ਆ।
ਉਹ ਦਰਖਤ ਦਿਖਾਏ ਆ।
ਹਾਂ, ਉੱਥੇ ਤੂੰ ਨਵੇਂ ਪੁਰਾਣੇ ਖਸਮ ਦਿਖਾਏ ਆ ਆਪਣੇ ਹੈ।
ਆਹੋ, ਉਹ ਕੀ ਫਾਇਦਾ? ਤੂੰ ਦਿਖਾ ਨਾ, ਆਪਣਾ ਆਪ ਦਿਖਾ ਤੂੰ।
ਆਹੋ, ਆਪਣੀ ਸ਼ਕਲ ਦਿਖਾ ਕਾਲੀ।
ਸ਼ਕਲ ਰੋਸਟਰ ਦੀ ਆਵਾਜ਼ ਚਾਹੀਦੀ ਆ, ਠੀਕ ਆ ਨਾ?
ਆਵਾਜ਼ ਚਾਹੀਦੀ ਆ, ਆਵਾਜ਼ ਦਮ ਚਾਹੀਦਾ।
ਤੇ ਆਵਾਜ਼ ਆ ਤੇਰੀ ਚੰਗੀ ਨਾ, ਤੇਰੀ ਸ਼ਕਲ ਚੰਗੀ ਆ, ਠੀਕ ਆ।
ਨਾਲੇ ਦੂਜੀ ਗੱਲ ਇਹ ਆ ਤੇਰੀ ਤਾਂ
ਅਸੀਂ ਕਿਹੜੇ ਜਨਾਨੀਆਂ ਸਿਰੋਂ ਚੱਲੇ ਆ ਤੇ ਭੈਣ ਦੇ ਯਾਰ ਹੋਰ ਕੀ ਆ। ਪਹਿਲਾਂ ਤੈਨੂੰ ਹਜ਼ਾਰ ਹਜ਼ਾਰ ਵੀ ਪੈਂਦਾ ਸੀਗਾ, ਹੁਣ ਤੈਨੂੰ 40,000 ਰੁਪਇਆ।
ਹੋਰ ਇਹ ਵੀ ਸੀ, ਕਹਿੰਦੇ ਵਿਆਹ ਤਾਂ ਤੁਹਾਡਾ ਹੁਣ ਹੋਇਆ ਤੇ ਮੁੰਡਾ ਤੁਹਾਡਾ ਪਹਿਲਾਂ ਹੋ ਗਿਆ।
ਪਹਿਲਾਂ ਲਵ ਮੈਰਿਜ ਸੀ ਸਾਡੀ। ਜਦ ਲਵ ਮੈਰਿਜ ਹੋਈ ਸੀ ਤਾਂ ਫਿਰ ਰਸ
ਸਾਡੀ ਕੋਰਟ ਮੈਰਿਜ ਹੋਈ ਸੀ।
ਕਿਉਂ ਦਿਓ ਸੂਟ ਦੀ ਕਿੰਨੀ ਆ? ਬੱਲੇ ਬੱਲੇ ਬੱਲੇ,
ਉਦਾਂ ਕਿਹੜਾ ਕੰਮ
ਤੁਰ ਕੇ ਮਾੜੇ ਸੂਟ। ਵਾਹ ਜੀ ਵਾਹ, ਸਹੀ ਨਹੀਂ, ਬਹੁਤ ਜ਼ਿਆਦਾ ਸਹੀ।
तो उससे मेरा क्या फायदा? मुझे क्या मिल रहा है, मुझे क्या दे रहा है कोई?
ਹੈਗੇ ਵੀ ਆ। ਖਰੀਦਣ ਲੱਗਿਆਗਾ ਵੀ ਤੋੜ ਕੇ ਦਿਖਾ ਲੈ ਭੈਣ ਚੋ ਵੀ ਲੰਗ ਲੁੰਗ ਤਾਂ ਨਹੀਂ ਮਾਰਦੀ। ਕਿੱਡਾ ਘੂਸਾ ਬੰਦਾ ਯਾਰ ਭੈਣ ਚੋ, ਸ਼ਰੇਆਮ ਆਖੀ ਜਾਂਦਾ ਉਹਨੂੰ ਕਿ ਪਿੱਛੋਂ ਦਿਖਾ ਸਾਲਾ
ਨਹੀਂ ਨਹੀਂ
ਹੈ।
ਬੇਬੀ ਮੇਰਾ ਆਪਣਾ ਆ ਵੀ ਇਦਾਂ ਦੀ ਨੀ ਕੋਈ ਗੱਲ ਹੈਗੀ ਵੀ ਮੈਂ ਵੀ ਝੂਠ ਬੋਲੀ ਜਾਂਦਾ ਜਾਂ ਕੁਛ। ਤੇ ਹੁਣ ਮੈਂ ਪ੍ਰੂਫ ਤਾਂ ਦੇਣੋਂ ਰਹਿ ਗਿਆ, ਸਰਟੀਫਿਕੇਟ ਤਾਂ ਦਿਖਾਉਣ ਨਹੀਂ ਲੱਗਾ ਹੁਣ ਵੀ ਆਹ ਵੀ ਮੇਰਾ ਸਰਟੀਫਿਕੇਟ ਆ ਤੇ ਆਹ ਇੰਨੀ ਤਰੀਕ ਨੂੰ ਹੋਇਆ ਸੀ। ਚੰਡੀਗੜ੍ਹ ਰਹਿੰਦੇ ਸੀ, ਲਵ ਮੈਰਿਜ ਕਰਾਈ ਸੀ, ਕਿਸੇ ਨੂੰ ਕੁਛ ਨਹੀਂ ਪਤਾ ਸੀ।
ਲਓ ਵੀ ਕੋਰਟ ਮੈਰਿਜ ਕਰਾ ਇਕੱਲੀ ਇੱਜ਼ਤ ਤਾਂ ਕੋਈ ਹੋਣੀ ਨਹੀਂ।
ਇਹ 2 ਸਾਲ ਦਾ ਮਨਵੀਰ ਹੋ ਗਿਆ ਆ। ਅਸੀਂ ਚੰਡੀਗੜ੍ਹ ਰਹਿੰਦੇ ਸੀ, ਕਿਸੇ ਨੂੰ ਕੁਛ ਨਹੀਂ ਪਤਾ ਸੀ ਵੀ ਅਸੀਂ ਮਤਲਬ ਇਕੱਠੇ ਰਹਿੰਦੇ ਆ ਜਾਂ ਕੁਛ ਵੀ ਮੇਰੇ ਪਿੰਡ 'ਚ।
2 ਸਾਲ ਇਕੱਠੇ ਰਹੇ, ਵਿਆਹ ਕਰਾ ਕੇ ਭੱਜ ਕੇ ਘਰੋਂ ਇਹ ਆ ਕੇ ਭੈਣ ਚੋ ਨੈੱਟ ਤੇ ਦੱਸਣ ਲੱਗੇ ਹੈਗੇ।
ਭੈਣ ਚੋ ਮੰਮੀ ਵੀ ਉੱਚੀਆਂ ਗੱਲਾਂ ਕਰਨ ਲੱਗ ਪਈ ਫਰੀਦ, ਭੈਣ ਚੋ ਮੰਮੀ ਵੀ ਉੱਚੀਆਂ ਗੱਲਾਂ ਕਰਨ ਲੱਗ ਪਈ ਫਰੀਦ।
ਇਹ ਭੈਣ ਚੋ ਦੱਲਾ ਦੇਖੋ ਆਪਦੀ ਮਾਂ ਕੋਲੇ ਖੜੀ ਹੈਗੀ ਤੇ ਮਾਂ ਨੂੰ ਗਾਲ ਕੱਢੀ ਜਾਂਦਾ। ਇਹ ਭੈਣ ਚੋ ਮੰਮੀ ਭੂਸਾ ਤੂੰ ਆ, ਤੈਨੂੰ ਪਤਾ ਨਹੀਂ ਲੱਗਦਾ ਉਹ।
ਹੋਰ ਮੈਂ ਨੀ ਪਜਾਮੇ ਪਜੂਮੇ ਪਾ ਕੇ ਰੱਖਣੇ, ਮੈਂ ਨੀ ਸੂਟ
ਆਜੋ ਆਜੋ ਆਜੋ, ਸੱਸ ਨੂੰਹ ਦੀ ਲੜਾਈ ਆਜੋ ਵੇਖੀਏ।
ਸੂਟ ਹੀ ਪਾਈ ਜਾਣੇ ਇੱਥੇ ਦੱਸ, ਜਿੰਨੇ ਚਿਰ ਜਦੋਂ ਦੀ ਆਈ ਮੈਂ ਸੂਟ ਹੀ ਪਾਉਂਦੀ ਆ। ਮੈਂ ਨੀ ਸੂਟ ਸਾਟ ਪਾਉਣੇ।
ਬਿਲਕੁਲ ਸਹੀ ਕੁੜਗੇ, ਲਾ ਦੇ ਆ ਵੀ ਓਏ ਆਪਦੀ ਸੱਸ ਨੂੰ ਨਾ ਬਣ ਜਾਂਦਾ ਹੈਗਾ। ਐਵੇਂ ਸੂਟ ਪਾਉਣੇ ਪਜਾਮੇ ਪਾਉਣੇ ਲਾ ਦੇ, ਨਾਲੇ ਵੇਖੀ ਵੀ ਵੀ ਆਉਂਦੇ ਤੇ ਨਾਲੇ ਪੈਸੇ ਵੇਖੀ ਡਿੱਗਦੇ। ਲੋਕ 30-30 ਡਾਲਰਾਂ ਦੀ ਸਬਸਕ੍ਰਿਪਸ਼ਨ ਲੈ ਕੇ ਵੇਂਦੇ ਹੈਗੇ ਮੁੜ ਕੇ। ਮਿੱਤੀ ਤੋਂ ਪੁੱਛ ਮਿਲੀਅਨ ਖਣੀ ਹਾਫ ਮਿਲੀਅਨ 6 ਮਹੀਨਿਆਂ ਚ ਬਣ ਜਾਂਦਾ ਹੈਗਾ। ਐਵੇਂ ਫਿਰਦੇ ਉੱਥੇ ਰੁਪਈਏ ਰੁਪਈਏ ਨੂੰ ਝਾਕੇ ਖਾਂਦੇ ਦੱਸ ਜਾਂਦੇ।
ਗੱਲ ਕਰੋ ਮੇਰੇ ਨਾਲ।
ਇਸ਼ਾਰਾ ਕਰਦੇ ਵੀ ਆ ਜਾ, ਚੁੱਪੇ ਲਵਾਉਣੇ ਆ ਜਾਂ ਲੈਣੀ ਹੈਗੀ ਵੀ ਇੱਕ ਨਾਲ ਹੀ ਬੰਦੂਕ ਚਲਾਉਣੀ ਹੈਗੀ। ਤੁਸੀਂ ਸਾਲੇ ਉਹ ਹੋਵੋਗੇ ਗਾਂਡੂ।
ਦੱਸਦਾ
ਬੋਲਦੀ ਕਿੱਦਾਂ?
ਤੂੰ ਕਿੱਦਾਂ ਬੋਲਦਾ
ਬੰਦਿਆਂ ਵਾਂਗੂ ਬੋਲਿਆ ਕਰ ਮੰਮੀ ਨੂੰ।
ਪਹਿਲਾਂ ਸਾਈਡ।
ਗੱਲ ਕਰੋ ਮੇਰੇ ਨਾਲ।
ਨਹੀਂ, ਘਰ ਵਾਲੇ ਨੂੰ ਏਦਾਂ ਕਹੀਦਾ ਹੁੰਦਾ, ਮੁੱਕੀ ਮਾਰਨੀ ਸਾਈਡ ਤੇ, ਸਾਈਡ ਤੇ ਮਾਰ।
ਹੋ ਗਿਆ ਨਾ ਪਿੱਛੇ, ਅਗਲੀ ਨੇ ਮਾਰਿਆ ਧੱਕਾ, ਹੋ ਗਿਆ ਨਾ, ਸਾਲੇ ਧੱਕੇ ਹੀ ਪੈਣਗੇ। ਜਦੋਂ ਘਰ ਵਾਲੀਆਂ ਸਿਰ ਤੋਂ ਪੈਸੇ ਕਮਾਉਣੇ ਤੇ ਅਗਲੀ ਨੂੰ ਪਤਾ ਲੱਗ ਗਿਆ ਵੀ ਤੇਰਾ ਗਧੇ ਦੀ ਗਾਂਡ ਵਰਗਾ ਮੂੰਹ ਕਿਹਨੇ ਦੇਖਣਾਗਾ। ਘਰ ਵਾਲੀਆਂ ਐਵੇਂ ਨਹੀਂ, ਉਹਨਾਂ ਨੂੰ ਪਤਾ ਆ ਵੀ ਤੁਹਾਡੀ ਕੋਈ ਬੁੱਕਤ ਨਹੀਂ ਇਹਨਾਂ ਬਿਨਾਂ। ਤੁਹਾਡੇ ਰੋਟੀ ਨਹੀਂ ਪੱਕਣੀ ਜੇ ਇਹ ਉੱਡ ਗਈ, ਤੁਹਾਡੇ ਰੋਟੀ ਨਹੀਂ ਪੱਕਣੀ ਜੇ ਇਹ ਉੱਡ ਗਈ। ਸਾਰੇ ਵਲੇਟਣੇ ਆ ਭੈਣ ਦੇ ਯਾਰ ਕੱਲੇ ਕੱਲੇ ਫੜ ਕੇ।
ਕੋਈ ਨਹੀਂ, ਦਿਮਾਗ ਤੋਂ ਕੰਮ ਹੈ ਥੋੜਾ ਜਿਹਾ। ਹਾਂ।
ਮੇਰੇ ਇੱਥੇ ਨਹੀਂ ਮਾਰਨਾ।
ਤੇਰੀ ਮਨ ਇੱਥੇ ਮਾਰ ਦੂੰਗਾ।
ਉੱਠ ਜਾ, ਕੱਪੜੇ ਪਾ ਚੱਲ।
ਮੈਂ ਤਾਂ ਆਪਣਾ ਦੇਖਣ ਲੱਗੀ ਭਾਈ, ਤੁਸੀਂ ਆਪਣਾ।
ਤੂੰ ਮੇਰੀ ਗੱਲ ਸੁਣ ਲੈ, ਬਹਿ 2 ਮਿੰਟ।
ਜਿੱਥੇ ਮਰਜ਼ੀ ਜਾਵੇ।
ਆਰਾਮ ਨਾਲ ਬਹਿ ਜਾ।
ਤੁਰ ਕੇ ਦਿਖਾਵੇ ਫੇਰ ਹੁਣ ਮੈਨੂੰ, ਗੇਟੋਂ ਬਾਹਰ ਜਾ ਕੇ ਦਿਖਾਵੇ।
ਤੁਰ ਕੇ ਦਿਖਾਵੇ, ਜਾਵੇ ਕਿੱਧਰ ਜਾਂਦੀ ਹੈ। ਪਤਾ ਤੁਹਾਨੂੰ ਨਾ ਵੀ ਉਹ ਨਿਕਲ ਕੇ ਆਈ, ਵਰਤਦੇ ਨਹੀਂ ਕਿ ਕੁੜੀ ਨਾਲ ਉਹਦੇ ਕੋਲੇ ਆਪਸ਼ਨ।
ਘੁੰਮ ਭਰਾ, ਆਹ ਦੇਖੋ ਸੂਟ।
ਆਂਟੀ ਵੀ ਦੇਖੋ ਪੂਰਾ ਕਹੀ ਜਾਂਦੀ ਹੈ, ਕਹਿੰਦੀ ਘੁੰਮ ਕੇ ਦਿਖਾ ਉੱਠ ਕੇ। ਆਂਟੀ ਨੂੰ ਵੀ ਪਤਾ ਲੱਗ ਗਿਆ ਹਾਂ ਸਾਡੇ ਕੋਲ ਪੈਸੇ ਹੈ। ਤੂੰ ਦਾਊਦ ਦੀ ਭੈਣ ਆ, ਭੈਣ ਚੋ ਜੇ ਤੁਹਾਨੂੰ ਕੋਈ ਗਰੀਬ ਬੰਦਾ ਕੁਛ ਕਹੇ ਜੇ ਸਾਲੇ ਦਬਾਉਣ ਨੂੰ ਫਿਰਦੇ ਰਹਿੰਦੇ ਹੋਗੇ ਤੁਸੀਂ। ਬਦਮਾਸ਼ੀ ਕਰਨੀ ਹੁੰਦੀ ਹੈ, ਕਿਸੇ ਚੱਜ ਦੇ ਨੂੰ ਬੋਲਿਆ ਕਰੋ, ਤੁਹਾਨੂੰ ਪਤਾ ਲੱਗੇ ਗਾਂਹ ਵੀ ਕਿਹੜੇ ਮੁੱਲ ਵਿਕਦੀ ਹੈਗੀ। ਲਈ ਆ ਕੇ ਐਡਾ ਤੂੰ ਦਵਿੰਦਰ ਬੰਬੀਹਾ ਵੀ ਫੋਟੋ ਪਾ ਦੂ ਮੁੰਡਿਆਂ ਨੂੰ ਮਹੀਨਾ ਪਹਿਲਾਂ, ਭੈਣ ਚੋ ਰੋਈ ਆਵਾਂ ਕਲਿੱਪ।
ਬਾਕੇ ਭਾਈ ਹਣਾ 300 ਰੁਪਿਆ ਦਿਹਾੜੀ ਦੇਣੀ ਉਹਨਾਂ ਨੇ ਮੈਨੂੰ। 300 ਤੇ 200 ਦਾ ਦੁੱਧ ਹੀ ਆ ਜਾਣਾ। 200 ਦਾ ਦੁੱਧ ਆ ਜਾਣਾ, ਤਿੰਨ ਡਾਈਪਰ ਰੋਜ਼ ਦੇ 60-70 ਰੁਪਏ ਤੋਂ ਬਚਣੇ 20 ਰੁਪਏ।
ਸਾਲੇ ਤੁਸੀਂ ਨਾ ਟਾਈਮ ਬਹੁਤ ਛੇਤੀ ਭੁੱਲਦੇ ਹੋਗੇ। ਤੁਸੀਂ ਭੁੱਲ ਭੌਂਕਿਆ ਕਰ, ਆ ਬਦਮਾਸ਼ੀ ਉੱਥੇ ਕਰਿਆ ਕਰ। ਭੈਣਾਂ ਘਰ ਵਾਲੀਆਂ ਤੁਸੀਂ ਸੇਲ ਤੇ ਲਾਈਆਂ, ਲੋਕਾਂ ਨੂੰ ਤੁਸੀਂ ਦੱਸ ਦਿਓਗੇ ਭਈਏ ਭਈਏ ਬੰਦੇ ਨਹੀਂ ਹੁੰਦੇ। ਆਪਦੀ ਜਾਤ ਤੇ ਜਿਵੇਂ ਉਹ ਗੱਲ ਆਈ, ਕਿਉਂ ਬੁੰਡ ਪੱਟੀ ਤੇਰੀ ਉਦੋਂ? ਆਪ ਤੁਸੀਂ ਸਾਲੇ ਜਾਤਾਂ ਲੁਕੋ ਲੁਕੋ ਚੱਲਦੇ ਹੋਗੇ, ਆਪਦੀ ਗੋਤ ਬਦਲ ਬਦਲ ਚੱਲਦੇ ਹੋਗੇ।